ਲਓ ਜੀ, ਆਹ ਸਾਦਕ ਆ। ਆ ਦੇਖੋ, ਦੁੱਧ ਦਾ ਲੰਗਰ, ਛੋਟੇ ਛੋਟੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਦੇ ਵਿੱਚ ਲੰਗਰ ਵਰਤਾ ਰਹੇ ਨੇ ਦੁੱਧ ਦਾ। ਨਿੱਕੇ ਨਿੱਕੇ ਬੱਚੇ ਦੇ ਆ ਜਿਹੜੇ ਸਿੰਘ ਨੇ, ਆ ਬੰਦੇ ਗੱਡੀਆਂ ਵਾਲੇ ਰੋਕ ਨਹੀਂ ਸਕਦੇ। ਛੋਟੇ ਛੋਟੇ ਬੱਚੇ ਆ ਜਿਹੜੇ ਸੇਵਾ ਪਏ ਕਰਦੇ ਨੇ। ਆ ਪੰਜਾਬ ਪੁਲਿਸ ਦੀ ਗੱਡੀ ਖੜੀ, ਰੁਕੇ ਨੇ, ਬੜੀ ਚੰਗੀ ਗੱਲ ਆ। ਹਰ ਇੱਕ ਬੰਦੇ ਨੂੰ ਚਾਹੀਦਾ, ਕਿਸੇ ਵੀ ਲੰਗਰ ਲੱਗਾ ਵੀ, ਕਿਸੇ ਵੀ ਧਰਮ ਦਾ ਲੰਗਰ ਲੱਗਾ ਤਾਂ ਲੰਗਰ ਜ਼ਰੂਰ ਛਕੋ, ਭਾਵੇਂ ਬੂੰਦ ਹੀ ਲਵੋ, ਜ਼ਰੂਰ ਚਾਹੀਦਾ। ਛੇਤੀ ਨਹੀਂ ਲੱਭਣੀ, ਜੋ ਮਰਜ਼ੀ ਛੇਤੀਆਂ ਕਰੀ ਜੋ, ਛੇਤੀ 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 ਕਰਦੇ ਕੁਝ ਨਹੀਂ ਮਿਲਿਆ। ਛਕਣੇ ਦੋ ਪ੍ਰਸ਼ਾਦੇ ਨੇ, ਕੋਠੀਆਂ, ਮਹਿਲ, ਮਨਾਰੇ ਸਭ ਕੁਝ ਇੱਥੇ ਰਹਿ ਜਾਣਾ, ਕੁਝ ਰਹਿ ਜਾਣਾ ਜੋ ਕੁਝ ਹੈ। ਨਿੱਕੇ ਨਿੱਕੇ ਬੱਚੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੀ ਦੇ ਵਿੱਚ ਪੂਰੀ ਡਟ ਕੇ ਤਣੋ ਮਣੋ, ਨਾਲੇ ਬਾਰਿਸ਼ ਪੈਂਦੀ ਜੇ ਪਈ। ਇਹ ਸਾਦਕ ਕੱਲ ਜਨੇਰੀਆਂ ਸੀ, ਅੱਜ ਸਾਦਕ ਫਿਰੋਜ਼ਪੁਰ ਤੋਂ ਸਾਦਕ ਮੁਕਤਸਰ ਰੋਡ ਜਾਂਦਾ, ਉਸ ਰੋਡ ਤੇ ਲੰਗਰ ਲੱਗਾ। ਛੋਟੇ ਛੋਟੇ ਬੱਚੇ ਬਾਰਿਸ਼ ਦੇ ਵਿੱਚ ਸੇਵਾ ਕਰਦੇ ਬਣੇ, ਵੇਖੋ ਕਿੰਨਾ ਉਤਸ਼ਾਹ ਇਹਨਾਂ ਦੇ ਵਿੱਚ। ਕਿ ਜਿਹੜੇ ਆ ਸੱਜੇ ਮੱਚੇ ਆ ਕਿਸ਼ਮਿਸ਼ਾਂ ਬਣਾ ਕੇ ਤੇ ਭੰਗੜੇ ਪਾਉਂਦੇ ਨੇ ਤੇ ਮਾਰ ਨੱਚਦੇ ਨੇ ਤੇ ਟੱਪਦੇ ਨੇ। ਆਹ ਚੀਜ਼ਾਂ ਤੋਂ, ਇਹਨਾਂ ਚੀਜ਼ਾਂ ਤੋਂ ਸਮਝਣ ਦੀ ਲੋੜ ਹੈ। ਆਹ ਚੀਜ਼ਾਂ ਸਮਝੋ, ਇਹਨਾਂ 'ਚ ਯੋਧਿਆਂ 'ਚ ਖੂਨ ਆ ਉਹਨਾਂ ਦਾ, ਯੋਧਿਆਂ ਦਾ।